ਹਿੰਦੀ ਫਿਲਮਾਂ ਦੀ ਸੀਨੀਅਰ ਅਭਿਨੇਤਰੀ ਲੀਲਾ ਚਿਟਨਿਸ ਬਹੁਤ ਵਧੀਆ ਅਭਿਨੇਤਰੀ ਸੀ। ਉਹ ਹਿੰਦੀ ਸਿਨੇਮੇ ਦੀ ਪਹਿਲੀ ਗ੍ਰੈਜੂਏਟ ਹੀਰੋਇਨ ਸੀ। ਲੀਲਾ ਨੇ ਆਪਣੀ ਮਿਹਨਤ ਤੇ ਦਮ ਸਦਕਾ ਬੰਬੇ ਫਿਲਮ ਇੰਡਸਟਰੀ ਦੇ ਵਿੱਚ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ, ਲੇਕਿਨ ਅਖੀਰ ਦੇ ਵਿੱਚ ਅਜਿਹਾ ਟਾਈਮ ਆਇਆ ਕਿ ਉਹ ਗੁੰਮਨਾਮ ਹੋ ਗਈ। ਮੁੰਬਈ ਫਿਲਮ ਇੰਡਸਟਰੀ ਅਜਿਹੀ ਫਿਲਮ ਇੰਡਸਟਰੀ ਹੈ ਜਿੱਥੇ ਕਿਸ ਸਮੇਂ ਕੀ ਹੋ ਜਾਏ, ਕਿਸੇ ਨੂੰ ਕੋਈ ਪਤਾ ਨਹੀਂ। ਲੀਲਾ ਚਿਟਨਿਸ ਦਾ ਜਨਮ ਨੌਂ ਸਤੰਬਰ ਉੱਨੀ ਸੌ ਨੌਂ ਨੂੰ ਹੋਇਆ। ਉਹਨਾਂ ਨੇ ਉੱਨੀ ਸੌ ਤੀਹ ਤੋਂ ਲੈ ਕੇ ਉੱਨੀ ਸੌ ਅੱਸੀ ਦੇ ਦਹਾਕੇ ਤੱਕ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਆਪਣੀ ਜ਼ਿੰਦਗੀ ਦੇ ਸ਼ੁਰੂਆਤੀ ਸਮੇਂ ਵਿੱਚ ਉਹਨਾਂ ਨੇ ਬਹੁਤ ਸਾਰੀਆਂ ਰੋਮਾਂਟਿਕ ਭੂਮਿਕਾ ਨਿਭਾਈਆਂ। ਉਹਨਾਂ ਨੇ ਬਹੁਤ ਸਾਰੇ ਉਸ ਸਮੇਂ ਦੇ ਟੌਪ ਸਟਾਰ ਦੇ ਨਾਲ ਕੰਮ ਕੀਤਾ ਹੈ। ਬਾਅਦ ਵਿੱਚ ਉਹਨਾਂ ਨੇ ਮਾਂ ਦਾ ਕਿਰਦਾਰ ਨਿਭਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਜਨਮ ਕਰਨਾਟਕ ਦੇ ਧਾਰਵਾੜ ਵਿੱਚ ਇੱਕ ਮਰਾਠੀ ਭਾਸ਼ੀ ਬ੍ਰਾਹਮਣ ਪਰਿਵਾਰ ਵਿੱਚ ਹੋਇਆ ਸੀ।
ਉਹਨਾਂ ਦੇ ਪਿਤਾ ਅੰਗਰੇਜ਼ੀ ਸਾਹਿਤ ਦੇ ਪ੍ਰੋਫੈਸਰ ਸਨ। ਬੀ ਏ ਦੀ ਡਿਗਰੀ ਪ੍ਰਾਪਤ ਉਹ ਬਾਲੀਵੁੱਡ ਦੀ ਪਹਿਲੀ ਫਿਲਮ ਅਭਿਨੇਤਰੀ ਸੀ। ਬੀ ਏ ਕਰਨ ਤੋਂ ਬਾਅਦ ਲੀਲਾ ਚਿਟਨਿਸ ਇੱਕ ਥੀਏਟਰ ਗਰੁੱਪ ਵਿੱਚ ਸ਼ਾਮਲ ਹੋ ਗਏ, ਜੋ ਕਿ ਮਰਾਠੀ ਭਾਸ਼ਾ ਦੇ ਵਿੱਚ ਨਾਟਕ ਪੇਸ਼ ਕਰਦੇ ਸਨ। ਇਹਨਾਂ ਦਾ ਗਰੁੱਪ ਬਹੁਤ ਮਸ਼ਹੂਰ ਸੀ। ਇਸ ਮੌਕੇ ਤੇ ਇਹਨਾਂ ਨੇ ਬਹੁਤ ਸਾਰੇ ਵੱਖ-ਵੱਖ ਨਾਟਕਾਂ ਦੇ ਵਿੱਚ ਮੁੱਖ ਭੂਮਿਕਾ ਨਿਭਾਈਆਂ ਹਨ। ਉਹਨਾਂ ਨੇ ਉੱਨੀ ਸੌ ਚੌਂਤੀ ਤੋਂ ਮਰਾਠੀ ਫਿਲਮ ਤੋਂ ਸ਼ੁਰੂਆਤ ਕੀਤੀ। ਦਰਅਸਲ ਉਹਨਾਂ ਨੇ ਆਪਣੇ ਚਾਰ ਬੱਚਿਆਂ ਦੇ ਪਾਲਣ ਪੋਸ਼ਣ ਦੇ ਲਈ ਐਕਟਿੰਗ ਕਰਨੀ ਸ਼ੁਰੂ ਕੀਤੀ। ਅਜਿਹਾ ਸਮਾਂ ਵੀ ਆਇਆ ਜਦੋਂ ਉਹਨਾਂ ਨੇ ਐਕਸਟਰਾ ਕਲਾਕਾਰ ਦੇ ਰੂਪ ਵਿੱਚ ਵੀ ਕੰਮ ਕੀਤਾ ਤੇ ਬਾਅਦ ਵਿੱਚ ਸਟੰਟ ਫਿਲਮਾਂ ਵਿੱਚ ਵੀ ਕੰਮ ਕੀਤਾ। ਉੱਨੀ ਸੌ ਸੈਂਤੀ ਵਿੱਚ ਆਈ ਜੈਂਟਲਮੈਨ ਡਾਕੂ ਵਿੱਚ ਉਹਨਾਂ ਨੇ ਮਰਦਾਂ ਦੇ ਕੱਪੜੇ ਪਾ ਕੇ ਇੱਕ ਬਦਮਾਸ਼ ਦੀ ਭੂਮਿਕਾ ਨਿਭਾਈ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸੇ ਮੌਕੇ ਤੇ ਟਾਈਮਜ਼ ਆਫ ਇੰਡੀਆ ਨੇ ਉਹਨਾਂ ਨੂੰ ਵਧੀਆ ਢੰਗ ਨਾਲ ਛਾਪਿਆ ਸੀ ਕਿ ਇੱਕ ਪਹਿਲੀ ਬੀ ਏ ਪਾਸ ਅਭਿਨੇਤਰੀ ਹੈ ਜਿਸ ਨੇ ਦਮਦਾਰ ਭੂਮਿਕਾ ਨਿਭਾਈ ਹੈ। ਇਸੇ ਫਿਲਮ ਤੋਂ ਉਹਨਾਂ ਦੀ ਕਾਫੀ ਪਹਿਚਾਣ ਬਣ ਗਈ। ਉਹਨਾਂ ਨੇ ਬੰਬੇ ਟਾਕੀਜ਼ ਦੇ ਨਾਲ-ਨਾਲ ਪ੍ਰਭਾਤ ਪਿਕਚਰਜ਼, ਪੁਣੇ ਅਤੇ ਰਣਜੀਤ ਮੂਵੀ ਟੋਨ ਨਾਲ ਵੀ ਕੰਮ ਕੀਤਾ ਹੈ। ਇਸ ਮੌਕੇ ਤੇ ਇਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਬੰਬੇ ਟਾਕੀਜ਼ ਦੀਆਂ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ, ਲੇਕਿਨ ਕੁਝ ਨੂੰ ਸਫਲਤਾ ਮਿਲੀ ਅਤੇ ਕੁਝ ਨੂੰ ਨਹੀਂ ਮਿਲੀ। ਪਰ ਉੱਨੀ ਸੌ ਉਨਤਾਲੀ ਵਿੱਚ ਕੰਗਨ ਫਿਲਮ ਦੇ ਨਾਲ ਉਹਨਾਂ ਦੀ ਫਿਲਮਾਂ ਵਿੱਚ ਵਾਪਸੀ ਵਧੀਆ ਢੰਗ ਨਾਲ ਹੋਈ, ਕਿਉਂਕਿ ਇਹ ਇੱਕ ਬਹੁਤ ਵਧੀਆ ਫਿਲਮ ਸੀ ਜਿਸ ਨੂੰ ਦਰਸ਼ਕਾਂ ਨੇ ਭਰਪੂਰ ਪਿਆਰ ਦਿੱਤਾ, ਇਸ ਨੂੰ ਪਸੰਦ ਕੀਤਾ ਗਿਆ। ਇਸ ਫਿਲਮ ਦੇ ਵਿੱਚ ਲੀਲਾ ਚਿਟਨਿਸ ਨੇ ਹਿੰਦੂ ਪੁਜਾਰੀ ਦੀ ਬੇਟੀ ਦਾ ਰੋਲ ਕੀਤਾ। ਪ੍ਰੇਮ ਵਿਆਹ ਦੇ ਆਧਾਰਿਤ ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ। ਫਿਲਮ ਕੰਗਨ ਦੀ ਸਫਲਤਾ ਤੋਂ ਬਾਅਦ ਲੀਲਾ ਨੇ ਬੰਬੇ ਟਾਕੀਜ਼ ਦੀ ਨਾਇਕਾ ਦੇਵਿਕਾ ਰਾਣੀ ਦੀ ਜਗ੍ਹਾ ਲੈ ਲਈ, ਕਿਉਂਕਿ ਬੰਬੇ ਟਾਕੀਜ਼ ਦੀ ਦੇਵਿਕਾ ਰਾਣੀ ਹੀ ਮੁੱਖ ਹੀਰੋਇਨ ਸੀ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਲੀਲਾ ਨੇ ਉਸ ਸਮੇਂ ਦੇ ਪ੍ਰਸਿੱਧ ਨਾਇਕ ਅਸ਼ੋਕ ਕੁਮਾਰ ਦੇ ਨਾਲ ਬਹੁਤ ਸਾਰੀਆਂ ਫਿਲਮਾਂ ਵਿੱਚ ਕੰਮ ਕੀਤਾ ਅਤੇ ਇਹ ਫਿਲਮਾਂ ਹਿੱਟ ਰਹੀਆਂ ਹਨ, ਜਿਵੇਂ ਕਿ ਆਜ਼ਾਦ, ਬੰਧਨ, ਝੂਲਾ ਆਦਿ। ਇਹ ਫਿਲਮਾਂ ਸਮਾਜਿਕ ਮੁੱਦਿਆਂ ਤੇ ਆਧਾਰਿਤ ਸਨ, ਕਿਉਂਕਿ ਇਹ ਅਜਿਹਾ ਸਮਾਂ ਸੀ ਜਦੋਂ ਵੱਖ-ਵੱਖ ਸਮਾਜਿਕ ਮੁੱਦਿਆਂ ਤੇ ਫਿਲਮਾਂ ਬਣਦੀਆਂ ਸਨ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਜਾਂਦਾ ਸੀ। ਉੱਨੀ ਸੌ ਇਕਤਾਲੀ ਵਿੱਚ ਉਹ ਕਾਫੀ ਮਸ਼ਹੂਰ ਹੋ ਗਏ। ਫਿਰ ਇਹਨਾਂ ਨੂੰ ਲਕਸ ਸਾਬਣ ਬ੍ਰਾਂਡ ਦਾ ਪ੍ਰਚਾਰ ਕਰਨ ਦੇ ਲਈ ਪਹਿਲੀ ਭਾਰਤੀ ਫਿਲਮ ਅਭਿਨੇਤਰੀ ਹੋਣ ਦਾ ਮਾਣ ਵੀ ਪ੍ਰਾਪਤ ਹੋਇਆ ਹੈ। ਇਹ ਇੱਕ ਇਤਿਹਾਸ ਸੀ। ਲਕਸ ਸਾਬਣ ਵਾਲੇ ਉਸੇ ਅਭਿਨੇਤਰੀ ਨੂੰ ਲੈਂਦੇ ਸਨ ਜੋ ਉਸ ਸਮੇਂ ਦੀ ਹਿੱਟ ਰਹੇ। ਉੱਨੀ ਸੌ ਚਾਲੀ ਦੇ ਬਾਅਦ ਉਹਨਾਂ ਦਾ ਕੈਰੀਅਰ ਢਲਾਨ ਤੇ ਚਲੇ ਗਿਆ ਅਤੇ ਫਿਲਮਾਂ ਮਿਲਣੀਆਂ ਘੱਟ ਹੋ ਗਈਆਂ।
ਉੱਨੀ ਸੌ ਅਠਤਾਲੀ ਵਿੱਚ ਸ਼ਹੀਦ ਫਿਲਮ ਤੋਂ ਉਹਨਾਂ ਦਾ ਕੈਰੀਅਰ ਫਿਰ ਵਧੀਆ ਹੋ ਗਿਆ। ਉਹਨਾਂ ਨੇ ਇੱਕ ਬਿਮਾਰ ਮਾਂ ਦੀ ਅਜਿਹੀ ਭੂਮਿਕਾ ਨਿਭਾਈ ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਹ ਇੱਕ ਅਜਿਹੀ ਮਾਂ ਸੀ ਜਿਸ ਨੇ ਕਾਫੀ ਮੁਸ਼ਕਲਾਂ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਿਆ। ਉਹ ਹਿੰਦੀ ਫਿਲਮਾਂ ਦੇ ਵਿੱਚ ਮਾਂ ਦਾ ਆਦਰਸ਼ ਬਣੀ। ਅਜਿਹੀ ਭੂਮਿਕਾ ਦੇ ਬਾਅਦ ਹੋਰ ਵੀ ਅਭਿਨੇਤਰੀਆਂ ਨੇ ਮਾਂ ਦਾ ਕਿਰਦਾਰ ਨਿਭਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਉੱਨੀ ਸੌ ਪਚਾਸੀ ਵਿੱਚ ਦਿਲ ਤੁਝਕੋ ਦੀਆ 'ਚ ਆਖਰੀ ਵਾਰ ਕੰਮ ਕੀਤਾ। ਉੱਨੀ ਸੌ ਅੱਸੀ ਦੇ ਦਹਾਕੇ ਦੇ ਅੰਤ ਵਿੱਚ ਉਹ ਆਪਣੇ ਬੱਚਿਆਂ ਦੇ ਕੋਲ ਰਹਿਣ ਦੇ ਲਈ ਅਮਰੀਕਾ ਚਲੇ ਗਏ। ਚੁਰਾਨਵੇਂ ਸਾਲ ਦੀ ਉਮਰ ਵਿੱਚ ਉਹਨਾਂ ਨੇ ਡੈਨਵਰੀ ਦੇ ਇੱਕ ਨਰਸਿੰਗ ਹੋਮ ਦੇ ਵਿੱਚ ਆਖਰੀ ਸਾਹ ਲਿਆ। ਲੀਲਾ ਚਿਟਨਿਸ ਨੇ ਕੁਝ ਸਮਾਂ ਫਿਲਮਾਂ ਦਾ ਨਿਰਮਾਣ ਵੀ ਕੀਤਾ, ਜਿਨ੍ਹਾਂ ਵਿੱਚ ਕਿਸੀ ਸੇ ਨਾ ਕਹਿਣਾ, ਆਜ ਕੀ ਬਾਤ, ਸੈਕਰੇਡ ਫਲੇਮ ਆਦਿ ਹਨ। ਉਹਨਾਂ ਦੀ ਲਾਈਫ ਤੇ ਆਧਾਰਿਤ ਉੱਨੀ ਸੌ ਇਕਿਆਸੀ ਵਿੱਚ ਚੰਦੇਰੀ ਦੁਨੀਆ ਵੀ ਕਿਤਾਬ ਛਪੀ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਉਹਨਾਂ ਨੇ ਪੰਦਰਾਂ ਜਾਂ ਸੋਲਾਂ ਸਾਲ ਦੀ ਉਮਰ ਵਿੱਚ ਆਪਣੇ ਤੋਂ ਵੱਡੇ ਡਾਕਟਰ ਗਜਾਨਨ ਜਸ਼ਵੰਤ ਚਿਟਨਿਸ ਨਾਲ ਵਿਆਹ ਕਰ ਲਿਆ। ਇਹ ਵਿਆਹ ਦੋਵੇਂ ਪਰਿਵਾਰਾਂ ਨੂੰ ਸਵੀਕਾਰ ਸੀ। ਇਹਨਾਂ ਦੇ ਚਾਰ ਬੱਚੇ ਹੋਏ, ਜੋ ਸਾਰੇ ਲੜਕੇ ਸਨ। ਲੇਕਿਨ ਅਜਿਹੇ ਹਾਲਾਤ ਬਣੇ ਕਿ ਆਪਣੇ ਪਤੀ ਤੋਂ ਤਲਾਕ ਲੈਣ ਤੋਂ ਬਾਅਦ ਲੀਲਾ ਨੇ ਸਕੂਲ ਦੇ ਵਿੱਚ ਟੀਚਰ ਦਾ ਵੀ ਕੰਮ ਕੀਤਾ ਹੈ। ਉਹ ਆਪਣੇ ਵੱਡੇ ਬੇਟੇ ਦੇ ਨਾਲ ਅਮਰੀਕਾ ਵਿੱਚ ਕਾਫੀ ਦੇਰ ਰਹੇ। ਲੀਲਾ ਬਾਰੇ ਬਹੁਤ ਸਾਰੇ ਪੇਪਰਾਂ ਵਿੱਚ ਲਿਖਿਆ ਜਾਂਦਾ ਸੀ ਕਿ ਇਹ ਇੱਕ ਅਜਿਹੀ ਹੀਰੋਇਨ ਹਨ ਜਿਨ੍ਹਾਂ ਨੇ ਹੀਰੋਇਨ ਦੇ ਰੋਲ ਦੀ ਪਰਿਭਾਸ਼ਾ ਹੀ ਬਦਲ ਦਿੱਤੀ, ਕਿਉਂਕਿ ਪਹਿਲੀਆਂ ਫਿਲਮਾਂ ਦੇ ਵਿੱਚ ਹੀਰੋਇਨਾਂ ਰੋਣ ਦਾ ਰੋਲ ਜ਼ਿਆਦਾ ਕਰਦੀਆਂ ਸਨ ਅਤੇ ਸੁੰਦਰ ਦਿਖਣ ਦੇ ਲਈ ਪਰਦੇ ਤੇ ਆਉਂਦੀਆਂ ਸਨ। ਪਰ ਲੀਲਾ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਛੱਡ ਕੇ ਇੱਕ ਅਲੱਗ ਹੀ ਇਮੇਜ ਬਣਾਈ ਹੈ। ਉਹਨਾਂ ਦਾ ਕੈਰੀਅਰ ਤਾਂ ਪਹਿਲਾਂ ਬਹੁਤ ਵਧੀਆ ਰਿਹਾ, ਲੇਕਿਨ ਅਜਿਹਾ ਸਮਾਂ ਆਇਆ ਜਦੋਂ ਉਹ ਬਿਲਕੁਲ ਇਕੱਲੇ ਰਹਿ ਗਏ। ਉਹ ਅਮਰੀਕਾ ਵਿੱਚ ਰਹਿੰਦਿਆਂ ਆਪਣੇ ਦੇਸ਼ ਤੋਂ ਹਜ਼ਾਰਾਂ ਮੀਲ ਦੂਰ ਗੁੰਮਨਾਮੀ ਦੇ ਹਨੇਰੇ ਵਿੱਚ ਦੂਰ ਨਿਕਲ ਗਏ। ਜਿਵੇਂ-ਜਿਵੇਂ ਲੀਲਾ ਚਿਟਨਿਸ ਦੀ ਉਮਰ ਘਟ ਰਹੀ ਸੀ ਤਾਂ ਉਹਨਾਂ ਨੂੰ ਮਾਂ ਦੇ ਰੋਲ ਮਿਲਣ ਲੱਗੇ ਸਨ। ਚੌਦਾਂ ਜੁਲਾਈ ਦੋ ਹਜ਼ਾਰ ਤਿੰਨ ਨੂੰ ਉੱਥੋਂ ਦੇ ਇੱਕ ਨਰਸਿੰਗ ਹੋਮ ਵਿੱਚ ਉਹਨਾਂ ਨੇ ਆਖਰੀ ਸਾਹ ਲਿਆ ਅਤੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਉਹ ਇੱਕ ਅਜਿਹੀ ਅਭਿਨੇਤਰੀ ਸਨ ਜਿਨ੍ਹਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਨੇ ਹੀਰੋਇਨ ਦੇ ਕਿਰਦਾਰ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ। ਉਹਨਾਂ ਨੂੰ ਕੀਤੀਆਂ ਫਿਲਮਾਂ ਲਈ ਬਹੁਤ ਸਾਰੇ ਅਵਾਰਡ ਵੀ ਮਿਲੇ ਹਨ। ਰਹਿੰਦੀ ਦੁਨੀਆ ਤੱਕ ਲੀਲਾ ਚਿਟਨਿਸ ਦਾ ਨਾਮ ਰਹੇਗਾ। ਅਦਾਰਾ ਦੇਸ਼ ਦੁਆਬਾ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। ਸਾਲ ਦੋ ਹਜ਼ਾਰ ਤੇਈ ਵਿੱਚ ਐਟਲੀ ਦੇ ਨਿਰਦੇਸ਼ਨ ਵਾਲੀ ਫਿਲਮ ਜਵਾਨ ਨਾਲ ਬਾਕਸ ਆਫਿਸ ਤੇ ਧਮਾਲ ਮਚਾਉਣ ਵਾਲੇ ਅਦਾਕਾਰ ਸ਼ਾਹਰੁਖ ਖਾਨ ਨੂੰ ਇਕਹੱਤਰਵੇਂ ਰਾਸ਼ਟਰੀ ਫਿਲਮ ਪੁਰਸਕਾਰ ਦੇ ਤਹਿਤ ਸਰਬੋਤਮ ਅਦਾਕਾਰ ਦੇ ਲਈ ਰਾਸ਼ਟਰੀ ਪੁਰਸਕਾਰ ਨਾਲ ਨਿਵਾਜਿਆ ਗਿਆ।
ਉਹਨਾਂ ਦੇ ਨਾਲ ਹੀ ਇਹ ਅਵਾਰਡ ਸਾਂਝਾ ਤੌਰ ਤੇ ਬਾਰ੍ਹਵੀਂ ਫੇਲ ਫਿਲਮ ਦੇ ਅਦਾਕਾਰ ਵਿਕਰਾਂਤ ਮੈਸੀ ਨੂੰ ਵੀ ਮਿਲਿਆ ਹੈ। ਇਹ ਜਾਣਕਾਰੀ ਸਾਲ ਦੋ ਹਜ਼ਾਰ ਤੇਈ ਦੇ ਰਾਸ਼ਟਰੀ ਫਿਲਮ ਪੁਰਸਕਾਰਾਂ ਦਾ ਐਲਾਨ ਕਰਦੇ ਹੋਏ ਜਿਊਰੀ ਮੁਖੀ ਤੇ ਫਿਲਮ ਨਿਰਮਾਤਾ ਆਸ਼ੂਤੋਸ਼ ਗੋਵਾਰੀਕਰ ਨੇ ਸ਼ੁੱਕਰਵਾਰ ਨੂੰ ਨਵੀਂ ਦਿੱਲੀ ਵਿੱਚ ਨੈਸ਼ਨਲ ਮੀਡੀਆ ਸੈਂਟਰ ਵਿੱਚ ਇਹ ਜਾਣਕਾਰੀ ਦਿੱਤੀ। ਵਿਧੂ ਵਿਨੋਦ ਚੋਪੜਾ ਦੀ ਡਾਇਰੈਕਸ਼ਨ ਵਾਲੀ ਫਿਲਮ ਬਾਰ੍ਹਵੀਂ ਫੇਲ ਆਈਪੀਐਸ ਮਨੋਜ ਕੁਮਾਰ ਸ਼ਰਮਾ ਦੀ ਜ਼ਿੰਦਗੀ ਤੇ ਅਨੁਰਾਗ ਪਾਠਕ ਵੱਲੋਂ ਲਿਖੀ ਕਿਤਾਬ ਟਵੈਲਥ ਫੇਲ ਤੇ ਆਧਾਰਿਤ ਸੀ। ਇਸ ਤੋਂ ਇਲਾਵਾ ਮਿਸਿਜ਼ ਚੈਟਰਜੀ ਵਰਸਜ਼ ਨਾਰਵੇ 'ਚ ਸ਼ਾਨਦਾਰ ਐਕਟਿੰਗ ਕਰਨ ਵਾਲੀ ਰਾਣੀ ਮੁਖਰਜੀ ਨੂੰ ਸਰਬੋਤਮ ਅਦਾਕਾਰ ਦੇ ਪੁਰਸਕਾਰ ਵਜੋਂ ਨਿਵਾਜਿਆ ਗਿਆ। ਇਹ ਫਿਲਮ ਵੀ ਸੱਚੀ ਘਟਨਾ ਤੇ ਆਧਾਰਿਤ ਸੀ। ਖਾਸ ਗੱਲ ਇਹ ਹੈ ਕਿ ਸ਼ਾਹਰੁਖ ਖਾਨ, ਵਿਕਰਾਂਤ ਤੇ ਰਾਣੀ ਤਿੰਨਾਂ ਦਾ ਪਹਿਲਾ ਨੈਸ਼ਨਲ ਅਵਾਰਡ ਹੈ। ਵੱਖ-ਵੱਖ ਸ਼੍ਰੇਣੀਆਂ ਵਿੱਚ ਦਿੱਤੇ ਗਏ ਫੀਚਰ ਫਿਲਮ ਪੁਰਸਕਾਰਾਂ ਵਿੱਚ ਹਿੰਦੀ ਫਿਲਮਾਂ ਦਾ ਦਬਦਬਾ ਰਿਹਾ ਹੈ। ਉਸ ਨੂੰ ਕੁੱਲ ਸੋਲਾਂ ਅਵਾਰਡ ਮਿਲੇ। ਫਿਲਮ ਦਾ ਕੇਰਲ ਸਟੋਰੀ ਲਈ ਸੁਦੀਪਤੋ ਸੇਨ ਨੂੰ ਸਰਬੋਤਮ ਡਾਇਰੈਕਟਰ ਤੇ ਇਸ ਫਿਲਮ ਦੇ ਲਈ ਸਰਬੋਤਮ ਸਿਨੇਮੈਟੋਗ੍ਰਾਫੀ ਦਾ ਅਵਾਰਡ ਪ੍ਰਸੰਤੈਨੂ ਮੋਹਪਾਤਰਾ ਨੂੰ ਮਿਲਿਆ। ਵਿਅੰਗ ਕਾਮੇਡੀ ਫਿਲਮ ਕਟਹਲ ਅ ਜੈਕਫਰੂਟ ਮਿਸਟਰੀ ਨੂੰ ਸਰਬੋਤਮ ਹਿੰਦੀ ਫਿਲਮ ਦਾ ਪੁਰਸਕਾਰ ਮਿਲਿਆ ਹੈ। ਕਰਨ ਜੌਹਰ ਦੀ ਡਾਇਰੈਕਸ਼ਨ ਵਾਲੀ ਫਿਲਮ ਰੌਕੀ ਔਰ ਰਾਣੀ ਕੀ ਪ੍ਰੇਮ ਕਹਾਣੀ ਨੇ ਬਿਹਤਰੀਨ ਮਨੋਰੰਜਨ ਲਈ ਸਰਬੋਤਮ ਲੋਕਪ੍ਰਿਆ ਫਿਲਮ ਦਾ ਪੁਰਸਕਾਰ ਜਿੱਤਿਆ ਹੈ, ਜਦੋਂ ਕਿ ਮੇਘਨਾ ਗੁਲਜ਼ਾਰ ਦੀ ਡਾਇਰੈਕਸ਼ਨ ਵਾਲੀ ਸੈਮ ਬਹਾਦਰ ਨੂੰ ਰਾਸ਼ਟਰੀ ਸਮਾਜਿਕ ਅਤੇ ਵਾਤਾਵਰਣੀ ਕਦਰਾਂ ਕੀਮਤਾਂ ਨੂੰ ਉਤਸ਼ਾਹਿਤ ਕਰਨ ਵਾਲੀ ਸਰਬੋਤਮ ਫੀਚਰ ਫਿਲਮ ਦਾ ਪੁਰਸਕਾਰ ਮਿਲਿਆ ਹੈ। ਭਾਰਤੀ ਸਿਨੇਮਾ ਇੰਡਸਟਰੀ ਵਿੱਚ ਸਭ ਤੋਂ ਵਧੀਆ ਮੰਨੇ ਜਾਣ ਵਾਲੇ ਨੈਸ਼ਨਲ ਫਿਲਮ ਅਵਾਰਡ ਦੀ ਸ਼ੁਰੂਆਤ ਉੱਨੀ ਸੌ ਚੁਰੰਜਾ ਵਿੱਚ ਕੀਤੀ ਗਈ। ਭਾਰਤੀ ਸਿਨੇਮਾ ਤੇ ਇਸ ਦੇ ਨਾਇਕਾਂ ਦਾ ਹੌਸਲਾ ਵਧਾਉਣ ਦੇ ਮਕਸਦ ਨਾਲ ਇਸ ਦੀ ਸ਼ੁਰੂਆਤ ਕੀਤੀ ਗਈ। ਦਸ ਮਈ ਉੱਨੀ ਸੌ ਚੁਰੰਜਾ ਨੂੰ ਹੋਏ ਪਹਿਲੇ ਨੈਸ਼ਨਲ ਫਿਲਮ ਅਵਾਰਡ ਸਮਾਰੋਹ ਵਿੱਚ ਦੋ ਫਿਲਮਾਂ ਨੂੰ ਅਵਾਰਡ ਮਿਲੇ ਹਨ। ਮਰਾਠੀ ਕੈਟਾਗਰੀ ਵਿੱਚ ਸ਼ਿਆਮਚੀ ਆਈ ਅਤੇ ਹਿੰਦੀ ਕੈਟਾਗਰੀ ਵਿੱਚ ਮਿਰਜ਼ਾ ਗਾਲਿਬ ਨੂੰ ਵਧੀਆ ਫਿਲਮ ਦਾ ਨੈਸ਼ਨਲ ਅਵਾਰਡ ਪ੍ਰਾਪਤ ਹੋਇਆ ਹੈ। ਪਹਿਲੇ ਇਹਨਾਂ ਅਵਾਰਡ ਨੂੰ ਸਟੇਟ ਅਵਾਰਡ ਦੇ ਨਾਂ ਨਾਲ ਜਾਣਿਆ ਜਾਂਦਾ ਸੀ। ਪਹਿਲੇ ਸਮਿਆਂ ਵਿੱਚ ਨੈਸ਼ਨਲ ਫਿਲਮ ਅਵਾਰਡ ਦੀ ਕੈਟਾਗਰੀ ਬਹੁਤ ਘੱਟ ਸੀ। ਵਕਤ ਬਦਲਣ ਦੇ ਨਾਲ ਇਹ ਸੂਚੀ ਕਾਫੀ ਲੰਬੀ ਹੋ ਗਈ। ਇਹਨਾਂ ਵਿੱਚ ਫੀਚਰ ਫਿਲਮ, ਗੈਰ feature film, short movie, documentary, acting, ਨਿਰਦੇਸ਼ਨ, ਸੰਗੀਤ, ਸਿਨੇਮੈਟੋਗ੍ਰਾਫੀ, ਤਕਨੀਕੀ ਪੁਰਸਕਾਰ ਦਿੱਤੇ ਜਾਂਦੇ ਹਨ। ਉੱਨੀ ਸੌ ਸੱਠ ਦੇ ਦਹਾਕੇ ਵਿੱਚ ਰੀਜਨਲ ਸਿਨੇਮਾ ਨੂੰ ਬੜਾਵਾ ਦੇਣ ਦੇ ਲਈ ਵਧੀਆ ਮਰਾਠੀ, ਬੰਗਾਲੀ, ਤਮਿਲ, ਤੇਲਗੂ, ਮਲਿਆਲਮ ਆਦਿ ਫਿਲਮਾਂ ਦੇ ਲਈ ਵਿਸ਼ੇਸ਼ ਪੁਰਸਕਾਰ ਸ਼ੁਰੂ ਕੀਤੇ ਗਏ। ਉੱਨੀ ਸੌ ਉਣਹੱਤਰ ਵਿੱਚ ਸ਼ੁਰੂ ਹੋਏ ਦਾਦਾ ਸਾਹਿਬ ਫਾਲਕੇ ਪੁਰਸਕਾਰ ਭਾਰਤੀ ਸਿਨੇਮੇ ਦਾ ਬੇਹੱਦ ਸਨਮਾਨਯੋਗ ਅਵਾਰਡ, ਜੋ ਨੈਸ਼ਨਲ ਫਿਲਮ ਅਵਾਰਡ ਤੋਂ ਬਿਲਕੁਲ ਅਲੱਗ ਹੈ। ਭਾਰਤੀ ਸਿਨੇਮੇ ਦੇ ਪਿਤਾਮਾ ਦਾਦਾ ਸਾਹਿਬ ਫਾਲਕੇ ਦੇ ਸਨਮਾਨ ਵਿੱਚ ਇਹ ਪੁਰਸਕਾਰ ਲਾਈਫ ਟਾਈਮ ਅਚੀਵਮੈਂਟ ਦੇ ਤੌਰ ਤੇ ਦਿੱਤਾ ਜਾਂਦਾ ਹੈ।
ਅਭਿਨੇਤਰੀ ਦੇਵਿਕਾ ਰਾਣੀ ਨੂੰ ਉੱਨੀ ਸੌ ਉਣਹੱਤਰ ਵਿੱਚ ਪਹਿਲਾ ਦਾਦਾ ਸਾਹਿਬ ਫਾਲਕੇ ਪੁਰਸਕਾਰ ਮਿਲਿਆ ਸੀ। ਉੱਨੀ ਸੌ ਤਿਹੱਤਰ ਦੇ ਨੈਸ਼ਨਲ ਫਿਲਮ ਅਵਾਰਡ ਦਾ ਦਾਇਰਾ ਵਧਦਾ ਗਿਆ। ਗੈਰ ਫੀਚਰ ਫਿਲਮਾਂ ਦੇ ਲਈ ਅਵਾਰਡ ਸ਼ੁਰੂ ਕੀਤੇ ਗਏ। ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਸਿਨੇਮਾ ਰਾਈਟਿੰਗ ਦੇ ਪੁਰਸਕਾਰ ਸ਼ੁਰੂ ਕੀਤੇ ਗਏ। Visual effects and sound design ਵਰਗੀਆਂ ਕੈਟਾਗਰੀ ਦੋ ਹਜ਼ਾਰ ਦੋ ਹਜ਼ਾਰ ਦੇ ਦਹਾਕੇ ਵਿੱਚ ਸ਼ੁਰੂ ਕੀਤੀਆਂ ਗਈਆਂ। ਨੈਸ਼ਨਲ ਫਿਲਮ ਅਵਾਰਡ ਦਾ ਆਯੋਜਨ ਭਾਰਤ ਸਰਕਾਰ ਦੇ ਸੂਚਨਾ ਤੇ ਪ੍ਰਸਾਰਣ ਮੰਤਰਾਲੇ ਦੇ ਤਹਿਤ ਫਿਲਮ ਸਮਾਰੋਹ ਵਿਭਾਗ ਵੱਲੋਂ ਕੀਤਾ ਜਾਂਦਾ ਹੈ। ਨੈਸ਼ਨਲ ਫਿਲਮ ਅਵਾਰਡ ਚੋਣ ਪ੍ਰਕਿਰਿਆ ਵਿੱਚ ਹਰ ਸਾਲ ਮਾਹਰਾਂ ਦੀ ਟੀਮ ਯਾਨੀ ਕਿ ਜਿਊਰੀ ਨਿਯੁਕਤ ਕੀਤੀ ਜਾਂਦੀ ਹੈ, ਜੋ ਫਿਲਮਾਂ ਦਾ ਮੁਲਾਂਕਣ ਕਰਦੀ ਹੈ। ਇਸ ਜਿਊਰੀ ਦੇ ਵਿੱਚ ਫਿਲਮ ਨਿਰਮਾਤਾ, ਆਲੋਚਕ ਅਤੇ ਸਿਨੇਮੇ ਨਾਲ ਜੁੜੇ ਹੋਰ ਵੀ ਮਾਹਰ ਸ਼ਾਮਲ ਹੁੰਦੇ ਹਨ। ਦਿੱਲੀ ਵਿੱਚ ਹੋਣ ਵਾਲੇ ਪੁਰਸਕਾਰ ਸਮਾਰੋਹ ਵਿੱਚ ਭਾਰਤ ਦੇ ਰਾਸ਼ਟਰਪਤੀ ਇਹ ਅਵਾਰਡ ਦਿੰਦੇ ਹਨ। ਇਹ ਪੁਰਸਕਾਰ ਉਹਨਾਂ ਦੇ ਕੈਰੀਅਰ ਦੇ ਵਿੱਚ ਇੱਕ ਮਹੱਤਵਪੂਰਨ ਉਪਲਬਧੀ ਮੰਨਿਆ ਜਾਂਦਾ ਹੈ। ਕਰਿਸ਼ਮਾ ਕਪੂਰ ਦੇ ਸਾਬਕਾ ਪਤੀ ਸੰਜੇ ਕਪੂਰ ਦੀ ਬਾਰਾਂ ਜੂਨ ਨੂੰ ਅਚਾਨਕ ਮੌਤ ਹੋ ਗਈ ਸੀ। ਕਾਰੋਬਾਰੀ ਲੰਡਨ ਵਿੱਚ ਪੋਲੋ ਖੇਡ ਰਿਹਾ ਸੀ ਜਦੋਂ ਉਸ ਨੂੰ ਦਿਲ ਦਾ ਦੌਰਾ ਆਇਆ ਸੀ। ਹੁਣ ਉਸ ਦੀ ਤੀਹ ਹਜ਼ਾਰ ਕਰੋੜ ਰੁਪਏ ਦੀ ਜਾਇਦਾਦ ਨੂੰ ਲੈ ਕੇ ਝਗੜਾ ਚੱਲ ਰਿਹਾ ਹੈ। ਇਸ ਦਾ ਅਸਲ ਮਾਲਕ ਕੌਣ ਹੈ, ਕਿਸ ਦੇ ਹਿੱਸੇ ਕਿੰਨੀ ਜਾਇਦਾਦ ਆਵੇਗੀ, ਅਜਿਹਾ ਅੱਜਕੱਲ੍ਹ ਚੱਲ ਰਿਹਾ ਹੈ। ਕਰਿਸ਼ਮਾ ਤੇ ਸੰਜੇ ਕਪੂਰ ਦੇ ਦੋ ਬੱਚੇ ਕਿਆਨ ਅਤੇ ਸਮਾਇਰਾ ਹਨ। ਇਸ ਤੋਂ ਇਲਾਵਾ ਉਸ ਦੀ ਤੀਜੀ ਪਤਨੀ ਪ੍ਰਿਆ ਸਚਦੇਵਾ ਦਾ ਵੀ ਇੱਕ ਬੱਚਾ ਹੈ। ਇਸ ਦੇ ਨਾਲ ਹੀ ਸੰਜੇ ਕਪੂਰ ਦੀ ਮਾਂ ਨੇ ਇਸ ਵਿੱਚ ਹੋਰ ਮਸਾਲਾ ਜੋੜ ਦਿੱਤਾ ਹੈ। ਦਰਅਸਲ ਉਸਨੇ ਇੱਕ ਪੱਤਰ ਲਿਖਿਆ ਜੋ ਵਸੀਅਤ 'ਚ ਇੱਕ ਨਵਾਂ ਮੋੜ ਲੈ ਕੇ ਆਇਆ ਹੈ। ਸੰਜੇ ਕਪੂਰ ਦੀ ਮਾਂ ਰਾਣੀ ਕਪੂਰ ਨੇ ਸੋਨਾ B L W precision forging ਦੇ ਸਟੇਕ ਹੋਲਡਰ ਨੂੰ ਇੱਕ ਪੱਤਰ ਲਿਖਿਆ ਹੈ, ਜਿਸ ਵਿੱਚ ਉਸਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਜੂਨ ਦੇ ਮਹੀਨੇ ਵਿੱਚ ਉਸਦੇ ਪੁੱਤਰ ਦੀ ਅਚਾਨਕ ਮੌਤ ਤੋਂ ਬਾਅਦ ਉਸ ਤੇ ਦਬਾਅ ਪਾਇਆ ਜਾ ਰਿਹਾ ਹੈ ਅਤੇ ਉਸ ਦੀ ਜਾਇਦਾਦ ਨੂੰ ਹਥਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਫਿਰ ਪਰਿਵਾਰ ਦੇ ਕਰੀਬੀ ਸੂਤਰ ਨੇ ਸਪਸ਼ਟ ਕੀਤਾ ਹੈ ਕਿ ਕਰਿਸ਼ਮਾ ਕਪੂਰ ਨੇ ਆਪਣੇ ਸਾਬਕਾ ਪਤੀ ਦੀ ਜਾਇਦਾਦ ਮਾਮਲਿਆਂ ਵਿੱਚ ਕੋਈ ਹਿੱਸੇਦਾਰੀ ਨਹੀਂ ਹੈ। ਕਾਫੀ ਸਮੇਂ ਤੋਂ ਇਹ ਚਰਚਾ ਸੀ ਕਿ ਕਰਿਸ਼ਮਾ ਵੀ ਆਪਣੇ ਸਾਬਕਾ ਪਤੀ ਦੀ ਵਸੀਅਤ ਦਾ ਹਿੱਸਾ ਮੰਗ ਰਹੀ ਸੀ, ਪਰ ਹੁਣ ਇਹ ਸਪਸ਼ਟ ਹੋ ਗਿਆ ਕਿ ਅਜਿਹਾ ਕੁਝ ਨਹੀਂ ਹੈ। ਹਾਲਾਂਕਿ ਕਰਿਸ਼ਮਾ ਦੇ ਬੱਚੇ ਮਰਹੂਮ ਕਾਰੋਬਾਰੀ ਦੀ ਜਾਇਦਾਦ ਦੇ ਅਸਲ ਵਾਰਸ ਹਨ ਅਤੇ ਉਹਨਾਂ ਨੂੰ ਉਹਨਾਂ ਦਾ ਹੱਕ ਮਿਲੇਗਾ। ਕਰਿਸ਼ਮਾ ਕਪੂਰ ਦਾ ਪੂਰਾ ਧਿਆਨ ਇਸ ਸਮੇਂ ਸਿਰਫ ਆਪਣੇ ਬੱਚਿਆਂ ਦੀ ਭਲਾਈ ਤੇ ਹੈ। ਕਰਿਸ਼ਮਾ ਤੇ ਸੰਜੇ ਨੇ ਦੋ ਹਜ਼ਾਰ ਤਿੰਨ ਵਿੱਚ ਇੱਕ ਸ਼ਾਨਦਾਰ ਸਮਾਰੋਹ ਵਿੱਚ ਵਿਆਹ ਕੀਤਾ ਸੀ, ਪਰ ਦੋਵਾਂ ਨੇ ਦੋ ਹਜ਼ਾਰ ਚੌਦਾਂ ਵਿੱਚ ਆਪਸੀ ਸਹਿਮਤੀ ਦੇ ਨਾਲ ਤਲਾਕ ਲੈ ਲਿਆ ਸੀ। ਇਸ ਤਲਾਕ ਨੂੰ ਦੋ ਹਜ਼ਾਰ ਸੋਲਾਂ ਵਿੱਚ ਅੰਤਮ ਰੂਪ ਦਿੱਤਾ ਗਿਆ। ਦੋ ਹਜ਼ਾਰ ਸੋਲਾਂ ਵਿੱਚ ਕਰਿਸ਼ਮਾ ਨੇ ਸੰਜੇ ਦੀ ਮਾਂ ਰਾਣੀ ਕਪੂਰ ਦੇ ਖਿਲਾਫ ਘਰੇਲੂ ਹਿੰਸਾ ਦਾ ਮਾਮਲਾ ਦਰਜ ਕਰਵਾਇਆ ਸੀ। ਤਿੰਨ ਪੁਆਇੰਟ ਛੇ ਬਿਲੀਅਨ ਡਾਲਰ ਦੇ ਸੋਨਾ ਕਾਮਸਟਾਰ ਗਰੁੱਪ ਦੇ ਚੇਅਰਮੈਨ ਹੋਣ ਦੇ ਨਾਤੇ ਉਹ ਆਪਣੇ ਪਿੱਛੇ ਤੀਹ ਹਜ਼ਾਰ ਕਰੋੜ ਤੋਂ ਵੱਧ ਦੀ ਜਾਇਦਾਦ ਛੱਡ ਕੇ ਗਏ ਹਨ। ਰੋਮਾਂਟਿਕ ਸੰਗੀਤਕ ਡਰਾਮਾ ਸਯਾਰਾ ਨੇ ਬਾਕਸ ਆਫਿਸ ਦੇ ਸਾਰੇ ਸਿਸਟਮ ਨੂੰ ਹਿਲਾ ਕੇ ਰੱਖ ਦਿੱਤਾ।
ਇਸ ਸਾਲ ਵੱਡੇ ਪੱਧਰ ਤੇ ਬਹੁਤ ਸਾਰੀਆਂ ਮਸ਼ਹੂਰ ਫਿਲਮਾਂ ਰਿਲੀਜ਼ ਹੋਈਆਂ, ਜਿਨ੍ਹਾਂ ਵਿੱਚ ਏ ਲਿਸਟ ਸਟਾਰ ਅਤੇ ਡੈਬਿਊ ਸਟਾਰ ਕਿਡਜ਼ ਸ਼ਾਮਲ ਹਨ, ਪਰ ਬਹੁਤ ਘੱਟ ਫਿਲਮਾਂ ਬਾਕਸ ਆਫਿਸ ਦੀ ਪ੍ਰੀਖਿਆ ਵਿੱਚ ਖਰੀਆਂ ਉਤਰੀਆਂ। ਸਯਾਰਾ ਉਹਨਾਂ ਫਿਲਮਾਂ ਵਿੱਚੋਂ ਇੱਕ ਹੈ ਜਿਸ ਨੇ ਤਹਿਲਕਾ ਮਚਾ ਦਿੱਤਾ। ਮੋਹਿਤ ਸੂਰੀ ਦੁਆਰਾ ਨਿਰਦੇਸ਼ਿਤ ਸਯਾਰਾ ਅਤੇ ਇਸ ਦੇ ਗੀਤਾਂ ਨੇ ਹਲਚਲ ਮਚਾ ਦਿੱਤੀ। ਇਹ ਫਿਲਮ ਨੌਜਵਾਨਾਂ ਵਿੱਚ ਇੰਨੀ ਪਸੰਦ ਕੀਤੀ ਗਈ ਹੈ ਕਿ ਇਸ ਨੇ ਕਮਾਈ ਦੇ ਮਾਮਲੇ ਵਿੱਚ ਵੱਡੀਆਂ ਫਿਲਮਾਂ ਨੂੰ ਪਿੱਛੇ ਕਰ ਦਿੱਤਾ। ਇਹ ਸਾਲ ਦੀ ਦੂਜੀ ਸਭ ਤੋਂ ਵੱਡੀ ਕਮਾਈ ਕਰਨ ਵਾਲੀ ਫਿਲਮ ਬਣ ਗਈ। ਇਸ ਫਿਲਮ ਨੇ ਹੁਣ ਤੱਕ ਤਿੰਨ ਸੌ ਕਰੋੜ ਤੋਂ ਵੱਧ ਦੀ ਕਮਾਈ ਕੀਤੀ ਹੈ। ਭਾਰਤ ਵਿੱਚ ਇੱਕ ਨਵਾਂ ਰਿਕਾਰਡ ਹਾਸਲ ਕਰਨ ਤੋਂ ਪਹਿਲਾਂ ਅਹਾਨ ਪਾਂਡੇ ਦੀ ਫਿਲਮ ਨੇ ਪੂਰੀ ਦੁਨੀਆ ਦੇ ਵਿੱਚ ਜਾਦੂ ਚਲਾ ਦਿੱਤਾ। ਇਹ ਫਿਲਮ ਚਾਰ ਸੌ ਕਰੋੜ ਕਲੱਬ ਵਿੱਚ ਸ਼ਾਮਲ ਹੋਣ ਤੋਂ ਬਾਅਦ ਇੱਕ ਨਵਾਂ ਰਿਕਾਰਡ ਬਣਾਉਣ ਦੇ ਲਈ ਅੱਗੇ ਵਧ ਰਹੀ ਹੈ। ਇਹ film Australia, Germany, Malaysia, New Zealand, Norway, ਰੂਸ, ਸਿੰਗਾਪੁਰ, ਸਪੇਨ, ਯੂਕੇ ਅਤੇ ਅਮਰੀਕਾ ਵਿੱਚ ਰਿਲੀਜ਼ ਹੋਈ ਸੀ। ਫਿਲਮ ਨੇ ਹੁਣ ਤੱਕ ਵਿਦੇਸ਼ੀ ਸਿਨੇਮਾ ਘਰਾਂ ਵਿੱਚ ਸੌ ਕਰੋੜ ਤੋਂ ਵੱਧ ਰੁਪਇਆ ਇਕੱਠਾ ਕੀਤਾ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੀ ਇਸ ਰੋਮਾਂਟਿਕ ਫਿਲਮ ਨੂੰ ਬਹੁਤ ਪਸੰਦ ਕੀਤਾ ਗਿਆ। ਸਿਧਾਰਥ ਮਲਹੋਤਰਾ ਤੇ ਜਾਨਵੀ ਕਪੂਰ ਸਟਾਰਰ ਬਹੁਤ ਚਰਚਿਤ ਰੋਮਾਂਟਿਕ ਕਾਮੇਡੀ ਫਿਲਮ ਪਰਮ ਸੁੰਦਰੀ ਨੂੰ ਨਵੀਂ ਰਿਲੀਜ਼ ਡੇਟ ਮਿਲੀ ਹੈ। ਇਸ ਰਿਲੀਜ਼ ਡੇਟ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਸਸਪੈਂਸ ਸੀ, ਹੁਣ ਆਖਰਕਾਰ ਨਿਰਮਾਤਾਵਾਂ ਨੇ ਇਸ ਨੂੰ ਅਧਿਕਾਰਤ ਕਰ ਦਿੱਤਾ। ਇਹ ਫਿਲਮ ਉਨੱਤੀ ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਇਸ ਦਾ ਐਲਾਨ ਸੋਸ਼ਲ ਮੀਡੀਆ ਤੇ ਇੱਕ ਨਵੇਂ ਮੋਸ਼ਨ ਪੋਸਟਰ ਰਾਹੀਂ ਕੀਤਾ ਗਿਆ ਹੈ। ਨਵਾਂ ਪ੍ਰਮੋਸ਼ਨਲ ਵੀਡੀਓ ਉਦੋਂ ਸ਼ੂਟ ਕੀਤਾ ਗਿਆ ਜਦੋਂ ਦੋਵੇਂ ਅਦਾਕਾਰ ਮੈਡੋਕ ਦਫ਼ਤਰ ਵਿੱਚ ਦੇਖੇ ਗਏ ਸਨ। ਕੈਪਸ਼ਨ ਵਿੱਚ ਲਿਖਿਆ ਕਿ ਸਾਲ ਦੀ ਸਭ ਤੋਂ ਵੱਡੀ ਪ੍ਰੇਮ ਕਹਾਣੀ ਦਿਨੇਸ਼ ਵਿਜਾਨ ਅਤੇ ਮੈਡੋਕ ਫਿਲਮ, ਜਿਸ ਵਿੱਚ ਸਿਧਾਰਥ ਮਲਹੋਤਰਾ ਤੇ ਜਾਨਵੀ ਕਪੂਰ ਐਕਟਿੰਗ ਕਰ ਰਹੇ ਹਨ, ਪਰਮ ਸੁੰਦਰੀ ਉਨੱਤੀ ਅਗਸਤ ਨੂੰ ਰਿਲੀਜ਼ ਹੋ ਰਹੀ ਹੈ। ਇਹ ਫਿਲਮ ਪਹਿਲਾਂ ਪੱਚੀ ਜੁਲਾਈ ਨੂੰ ਰਿਲੀਜ਼ ਹੋਣ ਵਾਲੀ ਸੀ। ਇਹ ਫਿਲਮ ਅਜੇ ਦੇਵਗਨ ਦੀ ਫਿਲਮ ਸਨ ਆਫ ਸਰਦਾਰ ਦੋ ਦੇ ਨਾਲ ਟਕਰਾਉਣ ਵਾਲੀ ਸੀ, ਜੋ ਕਿ ਉਸੇ ਦਿਨ ਰਿਲੀਜ਼ ਹੋ ਰਹੀ ਸੀ। ਫਿਰ ਇਸ ਦੀ ਰਿਲੀਜ਼ ਨੂੰ ਮੁਲਤਵੀ ਕਰ ਦਿੱਤਾ। ਇਸ ਦੇ ਨਾਲ ਹੀ ਫਿਲਮ ਪਰਦੇਸੀਆ ਦਾ ਪਹਿਲਾ ਰੋਮਾਂਟਿਕ ਗਾਣਾ ਵੀ ਰਿਲੀਜ਼ ਹੋ ਗਿਆ। ਤੁਸ਼ਾਰ ਜਲੋਟਾ ਦੁਆਰਾ ਨਿਰਦੇਸ਼ਿਤ ਪਰਮ ਸੁੰਦਰੀ ਉਨੱਤੀ ਅਗਸਤ ਨੂੰ ਸਕਰੀਨ ਤੇ ਧਮਾਲ ਮਚਾਏਗੀ। ਤੁਸ਼ਾਰ ਜਲੋਟਾ ਪਹਿਲਾਂ ਅਭਿਸ਼ੇਕ ਬੱਚਨ ਅਭਿਨੀਤ ਫਿਲਮ ਦਸਵੀਂ ਦਾ ਨਿਰਦੇਸ਼ਨ ਕਰ ਚੁੱਕਾ ਹੈ। ਇਸ ਤੋਂ ਬਾਅਦ ਟਾਈਗਰ ਸ਼ਰੋਫ ਅਤੇ ਸੰਜੇ ਦੱਤ ਦੀ ਫਿਲਮ ਬਾਗੀ ਚਾਰ ਵੀ ਕਰ ਚੁੱਕਾ ਹੈ। ਸਿਧਾਰਥ ਮਲਹੋਤਰਾ ਤੇ ਜਾਨਵੀ ਕਪੂਰ ਇਸ ਨਵੀਂ ਜੋੜੀ ਦੇ ਨਾਲ ਇਹ ਫਿਲਮ ਮੈਡੋਕ ਦੇ ਸਿਗਨੇਚਰ ਸਟਾਈਲ ਵਿੱਚ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਕਰੇਗੀ।
ਪਰਮ ਸੁੰਦਰੀ ਦੀ ਰਿਲੀਜ਼ ਤੋਂ ਪਹਿਲਾਂ ਫਿਲਮ ਮੇਕਰ ਆਪਣੀ ਮਾਰਕੀਟਿੰਗ ਮੁਹਿੰਮ ਤੇ ਧਿਆਨ ਕੇਂਦਰਿਤ ਕਰ ਰਹੇ ਹਨ। ਇਸ ਫਿਲਮ ਦੇ ਗੀਤਾਂ ਨੂੰ ਕਾਫੀ ਭਰਵਾਂ ਹੁੰਗਾਰਾ ਮਿਲਿਆ ਹੈ। ਫਿਲਮ ਮੇਕਰਾਂ ਦਾ ਕਹਿਣਾ ਹੈ ਕਿ ਇਹ ਇੱਕ ਬਹੁਤ ਵਧੀਆ ਫਿਲਮ ਹੈ, ਜਿਸ ਦੇ ਵਿੱਚ ਹਰ ਤਰ੍ਹਾਂ ਦਾ ਮਸਾਲਾ ਦੇਖਣ ਨੂੰ ਮਿਲੇਗਾ। ਉਹਨਾਂ ਨੂੰ ਉਮੀਦ ਹੈ ਕਿ ਇਹ ਉਹਨਾਂ ਦੀ ਫਿਲਮ ਬਹੁਤ ਵਧੀਆ ਰਹੇਗੀ। ਅਭਿਨੇਤਾ ਵਿਜੇ ਰਾਜ ਦੀ film Udaipur Files Kanhaiya Lal Tailor Murder ਪਿਛਲੇ ਕਾਫੀ ਲੰਬੇ ਸਮੇਂ ਤੋਂ ਚਰਚਾ ਵਿੱਚ ਹੈ। ਹਾਲ ਹੀ ਵਿੱਚ ਸੁਪਰੀਮ ਕੋਰਟ ਨੇ ਦਿੱਲੀ ਹਾਈ ਕੋਰਟ ਨੂੰ ਆਦੇਸ਼ ਦਿੱਤਾ ਹੈ ਕਿ ਉਹ ਅਠਾਈ ਜੁਲਾਈ ਨੂੰ ਫਿਲਮ ਰਿਲੀਜ਼ ਕਰਨ ਦੇ ਲਈ ਕੇਂਦਰ ਦੀ ਮਨਜ਼ੂਰੀ ਦੀ ਚੁਣੌਤੀ ਨੂੰ ਦੇਣ ਵਾਲੀ ਪਟੀਸ਼ਨ ਤੇ ਸੁਣਵਾਈ ਕਰੇ। ਭਰਤ ਸ਼੍ਰੀਨੇਤ ਦੇ ਨਿਰਦੇਸ਼ਨ ਵਿੱਚ ਬਣੀ ਉਦੈਪੁਰ ਫਾਈਲਜ਼ ਹੁਣ ਅੱਠ ਅਗਸਤ ਨੂੰ ਸਿਨੇਮਾ ਵਿੱਚ ਲੱਗੇਗੀ। ਪਹਿਲਾਂ ਇਹ ਫਿਲਮ ਗਿਆਰਾਂ ਜੁਲਾਈ ਨੂੰ ਰਿਲੀਜ਼ ਹੋਣ ਵਾਲੀ ਸੀ, ਲੇਕਿਨ ਕੁਝ ਕਾਰਨਾਂ ਕਰਕੇ ਇਸ ਨੂੰ ਲੇਟ ਕੀਤਾ ਗਿਆ। ਭਰਤ ਦਾ ਕਹਿਣਾ ਹੈ ਕਿ ਅਸੀਂ ਸੁਪਰੀਮ ਕੋਰਟ ਦੇ ਆਦੇਸ਼ ਦਾ ਸਨਮਾਨ ਕਰਦੇ ਹਾਂ ਅਤੇ ਅੱਠ ਅਗਸਤ ਨੂੰ ਇਸ ਫਿਲਮ ਨੂੰ ਰਿਲੀਜ਼ ਕਰਨ ਲਈ ਤਿਆਰ ਹਾਂ। ਇਸ ਫਿਲਮ ਨੂੰ ਦੁਨੀਆ ਭਰ ਦੇ ਵਿੱਚ ਰਿਲੀਜ਼ ਕੀਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ। ਸੂਤਰਾਂ ਦਾ ਕਹਿਣਾ ਹੈ ਕਿ ਸੈਂਸਰ ਬੋਰਡ ਨੇ ਇਸ ਫਿਲਮ ਦੇ ਵਿੱਚ ਇੱਕ ਸੌ ਪੰਜਾਹ ਕੱਟ ਲਗਾਏ ਹਨ। ਹਾਲ ਹੀ ਵਿੱਚ ਫਿਲਮ ਰਮਾਇਣ ਦਾ ਫਸਟ ਲੁੱਕ ਜਾਰੀ ਕੀਤਾ ਗਿਆ ਹੈ। ਇਸ ਫਿਲਮ ਦੇ ਵਿੱਚ ਰਣਵੀਰ ਕਪੂਰ ਭਗਵਾਨ ਰਾਮ ਦੀ ਭੂਮਿਕਾ ਵਿੱਚ ਨਜ਼ਰ ਆ ਰਹੇ ਹਨ ਅਤੇ ਸਾਊਥ ਐਕਟਰ ਜਸ਼ ਨੂੰ ਰਾਵਣ ਦੇ ਕਿਰਦਾਰ ਵਿੱਚ ਦੇਖਿਆ ਜਾਵੇਗਾ। ਫਿਲਮ ਦੇ ਵਿੱਚ ਸੀਤਾ ਮਾਤਾ ਦੀ ਭੂਮਿਕਾ ਸਾਊਥ ਐਕਟਰੈਸ ਸਾਈ ਪਲਵੀ ਨਿਭਾ ਰਹੀ ਹੈ। ਉੱਥੇ ਹੀ ਹੁਣ ਟੀਵੀ ਐਕਟਰੈਸ ਦੀ ਵੀ ਇਸ ਫਿਲਮ ਦੇ ਵਿੱਚ ਐਂਟਰੀ ਹੋ ਗਈ ਹੈ। ਅਸਾਮੀ ਐਕਟਰੈਸ ਸੁਰਭੀ ਦਾਸ ਫਿਲਮ ਰਮਾਇਣ ਦੇ ਵਿੱਚ ਉਰਮਲਾ ਦੀ ਭੂਮਿਕਾ ਵਿੱਚ ਦਿਖੇਗੀ। ਉਰਮਲਾ ਮਾਤਾ ਸੀਤਾ ਦੀ ਭੈਣ ਸੀ। ਉਰਮਲਾ ਪ੍ਰਭੂ ਰਾਮ ਦੇ ਭਰਾ ਲਕਸ਼ਮਣ ਦੀ ਪਤਨੀ ਵੀ ਹੈ। ਫਿਲਮ ਦੇ ਵਿੱਚ ਉਰਮਲਾ ਦਾ ਤਿਆਗ ਵੀ ਦਿਖਾਇਆ ਜਾਵੇਗਾ। ਲਕਸ਼ਮਣ ਦਾ ਰੋਲ ਫਿਲਮ ਰਮਾਇਣ ਦੇ ਟੀਵੀ ਐਕਟਰ ਰਵੀ ਦੂਬੇ ਨਿਭਾ ਰਿਹਾ ਹੈ। ਇਸ ਫਿਲਮ ਦੇ ਵਿੱਚ ਸੁਰਭੀ ਦਾਸ ਅਤੇ ਰਵੀ ਦੂਬੇ ਇੱਕ ਸਾਥ ਐਕਟਿੰਗ ਕਰਦੇ ਨਜ਼ਰ ਆਉਣਗੇ। ਸੁਰਭੀ ਇੱਕ ਬਹੁਤ ਵਧੀਆ ਅਭਿਨੇਤਰੀ ਹੈ, ਜਿਸ ਨੇ ਕਾਫੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ ਹੈ ਤੇ ਕਈ ਸੀਰੀਅਲ ਦੇ ਵਿੱਚ ਵਧੀਆ ਰੋਲ ਨਿਭਾਏ ਹਨ। ਉਹ ਹਿੰਦੀ ਟੀਵੀ ਸੀਰੀਅਲ ਨੀਮਾ ਡੈਂਜੋਗੱਪਾ ਵਿੱਚ ਵੀ ਨਜ਼ਰ ਆ ਚੁੱਕੀ ਹੈ। ਇਸ ਦੇ ਇਲਾਵਾ ਬੰਗਾਲੀ ਫਿਲਮ ਵੀ ਕਰ ਚੁੱਕੀ ਹੈ। ਹੁਣ ਉਹ ਨਿਤੇਸ਼ ਤਿਵਾੜੀ ਦੀ ਨਿਰਦੇਸ਼ਿਤ ਫਿਲਮ ਰਮਾਇਣ ਦੇ ਵਿੱਚ ਨਜ਼ਰ ਆਵੇਗੀ। ਸੁਰਭੀ ਦਾਸ ਦਾ ਕਹਿਣਾ ਹੈ ਕਿ ਰਣਵੀਰ ਕਪੂਰ ਅਤੇ ਸਾਈ ਪਲਵੀ ਦੇ ਨਾਲ ਕੰਮ ਕਰਨਾ ਬਹੁਤ ਵਧੀਆ ਲੱਗ ਰਿਹਾ ਹੈ। ਰਣਵੀਰ ਕਪੂਰ ਬਹੁਤ ਹੀ ਮਿਹਨਤੀ ਐਕਟਰ ਹੈ ਤੇ ਦਿਲ ਦੇ ਬਹੁਤ ਸਾਫ਼ ਹਨ। ਉਹਨਾਂ ਦੀ ਐਕਟਿੰਗ ਨੂੰ ਦੇਖ ਕੇ ਮੈਂ ਬਹੁਤ ਕੁਝ ਸਿੱਖਿਆ ਹੈ। ਇਸ ਫਿਲਮ ਦਾ ਹਿੱਸਾ ਬਣ ਕੇ ਮੈਂ ਆਪਣੇ ਆਪ ਨੂੰ ਲੱਕੀ ਮਹਿਸੂਸ ਕਰ ਰਹੀ ਹਾਂ।
ਰਣਵੀਰ ਕਪੂਰ ਨਾਲ ਸੈੱਟ ਤੇ ਗੱਲਬਾਤ ਕੀਤੀ, ਉਹ ਸਾਰਿਆਂ ਦਾ ਆਦਰ ਕਰਦੇ ਹਨ। ਸ਼ੂਟਿੰਗ ਦੇ ਆਖਰੀ ਦਿਨ ਵੀ ਅਸੀਂ ਕਾਫੀ ਦੇਰ ਗੱਲਬਾਤ ਕੀਤੀ। ਸਾਈ ਪੱਲਵੀ ਬਹੁਤ ਵਧੀਆ ਅਭਿਨੇਤਰੀ ਹੈ ਅਤੇ ਉਹ ਵੀ ਹਰ ਇੱਕ ਦੇ ਨਾਲ ਘੁਲ ਮਿਲ ਜਾਂਦੀ ਹੈ। ਮੈਨੂੰ ਇਹ ਫਿਲਮ ਕਰਕੇ ਬਹੁਤ ਵਧੀਆ ਲੱਗਿਆ ਹੈ। ਅਕਸ਼ੇ ਕੁਮਾਰ ਅਤੇ ਅਰਸ਼ਦ ਵਾਰਸੀ ਦੀ ਜੌਲੀ ਐਲਐਲਬੀ ਥ੍ਰੀ ਦੀ ਰਿਲੀਜ਼ ਡੇਟ ਨੂੰ ਹੁਣ ਦੋ ਮਹੀਨੇ ਬਚੇ ਹਨ। ਮੇਕਰਜ਼ ਨੇ ਫਿਲਮ ਦੇ ਪ੍ਰਮੋਸ਼ਨ ਦੇ ਲਈ ਇੱਕ ਵਧੀਆ ਸਟ੍ਰੈਟਜੀ ਬਣਾਈ ਹੈ। ਰਿਪੋਰਟਾਂ ਦਾ ਕਹਿਣਾ ਹੈ ਕਿ ਸੈਂਸਰ ਬੋਰਡ ਨੇ ਤਿੰਨ ਵੀਡੀਓ ਨੂੰ ਮਨਜ਼ੂਰੀ ਦਿੱਤੀ ਹੈ। ਦਿਲਚਸਪ ਗੱਲ ਇਹ ਹੈ ਕਿ ਇਹ ਕੋਈ ਆਮ ਟੀਜ਼ਰ ਨਹੀਂ ਜਾਂ ਟ੍ਰੇਲਰ ਨਹੀਂ। ਪਹਿਲਾ ਵੀਡੀਓ ਜੌਲੀ ਐਲਐਲਬੀ ਥ੍ਰੀ ਰਾਸ਼ਟਰੀ ਗੀਤ ਹੈ, ਜੋ ਇਕੱਤੀ ਸੈਕਿੰਡ ਦਾ ਹੈ। ਦੂਸਰਾ ਵੀਡੀਓ ਫਿਲਮ ਨੂੰ ਪੇਸ਼ ਕਰੇਗਾ, ਜੋ ਤੇਈ ਸੈਕਿੰਡ ਦਾ ਹੈ। ਤੀਸਰਾ ਵੀਡੀਓ ਕਾਫੀ ਲੰਬਾ ਹੈ, ਜੋ ਪੈਂਤੀ ਸੈਕਿੰਡ ਦਾ ਹੈ। ਇਹ ਵੀਡੀਓ ਫਿਲਮ ਦੀ ਰਿਲੀਜ਼ ਤੋਂ ਪਹਿਲਾਂ ਪ੍ਰਮੋਸ਼ਨ ਦੇ ਤੌਰ ਤੇ ਰਿਲੀਜ਼ ਕੀਤੇ ਜਾਣਗੇ। ਫਿਰ ਥੀਏਟਰ ਵਿੱਚ ਇਹਨਾਂ ਨੂੰ ਦਿਖਾਇਆ ਜਾਵੇਗਾ। ਇਸ ਫਿਲਮ ਦਾ ਪਹਿਲਾ ਭਾਗ ਦੋ ਹਜ਼ਾਰ ਦਸ ਵਿੱਚ ਰਿਲੀਜ਼ ਹੋਇਆ ਸੀ। ਇਹ ਇੱਕ ਵਧੀਆ ਕੋਰਟ ਡਰਾਮਾ ਹੈ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਦੋ ਹਜ਼ਾਰ ਤੇਰਾਂ ਵਿੱਚ ਇਸ ਦਾ ਪਹਿਲਾ ਭਾਗ ਬਣਾਇਆ ਗਿਆ ਸੀ। ਦੋ ਹਜ਼ਾਰ ਸਤਾਰਾਂ ਵਿੱਚ ਦੂਜਾ ਭਾਗ ਆਇਆ ਹੈ। ਇਹਨਾਂ ਨੂੰ ਵੀ ਕਾਫੀ ਪਸੰਦ ਕੀਤਾ ਗਿਆ। ਹੁਣ ਜੌਲੀ ਐਲਐਲਬੀ ਥ੍ਰੀ ਦਾ ਤੀਜਾ ਭਾਗ ਉੱਨੀ ਸਤੰਬਰ ਨੂੰ ਰਿਲੀਜ਼ ਹੋਵੇਗਾ। ਉੱਨੀ ਸੌ ਛਿਆਹਠ ਵਿੱਚ ਤਿਆਰ ਹੋਈ ਫਿਲਮ ਪੱਥਰ ਕੇ ਸਨਮ ਬਹੁਤ ਵਧੀਆ ਫਿਲਮ ਰਹੀ ਹੈ। ਇਸ ਫਿਲਮ ਦੇ ਵਿੱਚ ਮਨੋਜ ਕੁਮਾਰ ਅਤੇ ਵਹੀਦਾ ਰਹਿਮਾਨ ਦੀਆਂ ਮੁੱਖ ਭੂਮਿਕਾ ਸਨ। ਰਾਜਾ ਨਵਾਥੇ ਨੇ ਇਸ ਫਿਲਮ ਨੂੰ ਡਾਇਰੈਕਟ ਕੀਤਾ ਸੀ। ਇਸ ਫਿਲਮ ਦੇ ਸਕਰੀਨ ਪਲੇ ਤੋਂ ਵਹੀਦਾ ਖੁਸ਼ ਨਹੀਂ ਸੀ। ਇਸ ਲਈ ਉਹਨਾਂ ਨੇ ਮਨੋਜ ਕੁਮਾਰ ਨੂੰ ਸਲਾਹ ਦਿੱਤੀ ਕਿ ਇਸ ਦੀ ਸਕ੍ਰਿਪਟ ਤੇ ਦੁਬਾਰਾ ਕੰਮ ਕੀਤਾ ਜਾਣਾ ਚਾਹੀਦਾ ਹੈ। ਇਸ ਦੇ ਬਾਅਦ ਮਨੋਜ ਕੁਮਾਰ ਨੇ ਲੇਖਕ ਨੂੰ ਬਿਠਾ ਕੇ ਫਿਲਮ ਦੀ ਕਹਾਣੀ ਦੇ ਵਿੱਚ ਬਦਲਾਅ ਕੀਤੇ। ਉੱਥੇ ਮਨੋਜ ਕੁਮਾਰ ਅਤੇ ਵਹੀਦਾ ਨੇ ਫਿਲਮ ਦੇ ਕੁਝ ਸੀਨ ਨੂੰ ਵਧੀਆ ਬਣਾਉਣ ਦੇ ਲਈ ਕਾਫੀ ਮਿਹਨਤ ਕੀਤੀ। ਇਸ ਫਿਲਮ ਦੀ ਸਫਲਤਾ ਦੇ ਬਾਅਦ ਮਨੋਜ ਕੁਮਾਰ ਨੇ ਆਪਣੀ ਕਈ ਫਿਲਮਾਂ ਦੀ ਸਕ੍ਰਿਪਟਾਂ ਵਿੱਚ ਬਦਲਾਅ ਕੀਤੇ ਹਨ ਅਤੇ ਕਾਫੀ ਧਿਆਨ ਦਿੱਤਾ। ਉਸ ਸਮੇਂ ਇਹ ਫਿਲਮ ਚਾਲੀ ਲੱਖ ਵਿੱਚ ਬਣ ਕੇ ਤਿਆਰ ਹੋਈ ਸੀ ਅਤੇ ਬਾਕਸ ਆਫਿਸ ਤੇ ਇਸ ਫਿਲਮ ਨੇ ਉਸ ਸਮੇਂ ਇੱਕ ਕਰੋੜ ਚਾਲੀ ਲੱਖ ਦੀ ਕਮਾਈ ਕੀਤੀ। ਮਨੋਜ ਕੁਮਾਰ ਨੇ ਫਿਲਮ ਦੇ ਮੇਕਰਾਂ ਨੂੰ ਕਿਹਾ ਸੀ ਕਿ ਪੱਥਰ ਕੇ ਸਨਮ ਗਾਣਾ ਮੁਕੇਸ਼ ਤੋਂ ਗਵਾਉਣਾ ਚਾਹੀਦਾ ਹੈ, ਲੇਕਿਨ ਮੇਕਰਜ਼ ਨਹੀਂ ਮੰਨੇ। ਇਸ ਦੇ ਬਾਅਦ ਇਹ ਗਾਣਾ ਮੁਹੰਮਦ ਰਫੀ ਨੇ ਗਾਇਆ। ਇਹ ਗਾਣਾ ਕਾਫੀ ਪਪੂਲਰ ਹੋਇਆ। ਇਹ ਫਿਲਮ ਇੱਕ ਜਨਵਰੀ ਉੱਨੀ ਸੌ ਸਤਾਹਠ ਨੂੰ ਰਿਲੀਜ਼ ਹੋਈ ਸੀ। ਉਸ ਸਮੇਂ ਇਸ ਫਿਲਮ ਨੂੰ ਕਾਫੀ ਪਸੰਦ ਕੀਤਾ ਗਿਆ ਤੇ ਇਸ ਨੇ ਉਸ ਸਮੇਂ ਦੇ ਕਈ ਰਿਕਾਰਡ ਤੋੜੇ।
ਇਸ ਫਿਲਮ ਨੂੰ ਬਹੁਤ ਸਾਰੇ ਅਵਾਰਡ ਵੀ ਮਿਲੇ ਹਨ। ਉੱਨੀ ਸੌ ਚੌਂਹਠ ਦੀ ਫਿਲਮ ਸ਼ਹਿਨਾਈ ਦੇ ਗੀਤਕਾਰ ਰਜਿੰਦਰ ਕ੍ਰਿਸ਼ਨ ਨੇ ਕਈ ਯਾਦਗਾਰ ਗੀਤ ਲਿਖੇ ਹਨ। ਇਹਨਾਂ ਵਿੱਚੋਂ ਇੱਕ ਗਾਣਾ ਬਹੁਤ ਹਿੱਟ ਹੈ, ਨਾ ਝਟਕੋ ਜ਼ੁਲਫ ਸੇ ਪਾਣੀ। ਇਹ ਗੀਤ ਬਹੁਤ ਵਧੀਆ ਰਿਹਾ। ਇਹ ਇਹ ਗੀਤ ਉਹਨਾਂ ਨੇ ਆਪਣੀ ਪਤਨੀ ਤੋਂ ਪ੍ਰੇਰਿਤ ਹੋ ਕੇ ਲਿਖਿਆ ਸੀ। ਦਰਅਸਲ ਰਜਿੰਦਰ ਕ੍ਰਿਸ਼ਨ ਦੀ ਪਤਨੀ ਉਸ ਦਿਨ ਨਹਾ ਕੇ ਬਾਹਰ ਨਿਕਲੀ ਤਾਂ ਉਹਨਾਂ ਨੂੰ ਇਸ ਗੀਤ ਦਾ ਆਈਡੀਆ ਆ ਰਿਹਾ ਸੀ, ਕਿਉਂਕਿ ਉਹ ਆਪਣੇ ਵਾਲਾਂ ਨੂੰ ਝਟਕਾ ਰਹੀ ਸੀ। ਤਦ ਉਹਨਾਂ ਨੇ ਇਹ ਗੀਤ ਤਿਆਰ ਕੀਤਾ। ਸ਼ਹਿਨਾਈ ਫਿਲਮ ਇੱਕ ਫੈਮਿਲੀ ਡਰਾਮਾ ਫਿਲਮ ਸੀ, ਜਿਸ ਦਾ ਨਿਰਦੇਸ਼ਨ ਐਸ ਡੀ ਨਾਰੰਗ ਨੇ ਕੀਤਾ। ਇਸ ਦੀ ਕਹਾਣੀ ਗੁਲਸ਼ਨ ਨੰਦਾ ਨੇ ਲਿਖੀ ਸੀ ਅਤੇ ਡਾਇਲੌਗ ਜ਼ੈਡ ਹੁਸੈਨ ਨੇ। ਇਸ ਫਿਲਮ ਦੇ ਵਿੱਚ ਵਿਸ਼ਵਜੀਤ, ਰਾਜਸ਼੍ਰੀ, ਨਰੂਪਾ ਰਾਏ, ਲੀਲਾ ਚਿਟਨਿਸ, ਜੌਨੀ ਵਾਕਰ, ਇਫਤਖਾਰ ਅਤੇ ਅਸਦ ਸੇਨ ਵਰਗੇ ਕਲਾਕਾਰ ਸਨ। ਸ਼ਹਿਨਾਈ ਫਿਲਮ ਦੀ ਕਹਾਣੀ ਇੱਕ ਪਾਇਲਟ ਦੀ ਵਿਧਵਾ ਦੇ ਸੰਘਰਸ਼ ਅਤੇ ਜੀਵਨ ਦੀ ਕਹਾਣੀ ਹੈ, ਜੋ ਆਪਣੇ ਪਤੀ ਦੀ ਅੰਤਮ ਇੱਛਾ ਪੂਰੀ ਕਰਨ ਦੇ ਲਈ ਸਖਤ ਮਿਹਨਤ ਕਰਦੀ ਹੈ। ਉੱਨੀ ਸੌ ਪੈਂਹਠ ਵਿੱਚ ਨਰੂਪਾ ਰਾਏ ਨੂੰ ਇਸ ਫਿਲਮ ਦੇ ਲਈ ਬੈਸਟ ਸਪੋਰਟਿੰਗ ਐਕਟਰੈਸ ਦਾ ਫਿਲਮਫੇਅਰ ਅਵਾਰਡ ਵੀ ਮਿਲਿਆ ਸੀ ਕਿ ਉਹ ਕਿਵੇਂ ਅਜਿਹੇ ਮਾਹੌਲ ਦੇ ਵਿੱਚ ਘਰ ਨੂੰ ਸੰਭਾਲਦੀ ਹੈ। ਫਿਲਮ ਹੇਰਾ ਫੇਰੀ ਨੂੰ ਲੋਕ ਅੱਜ ਤੱਕ ਵੀ ਭੁੱਲ ਨਹੀਂ ਪਾਏ। ਇਸ ਫਿਲਮ ਦੇ ਕਈ ਸੰਵਾਦ ਅਤੇ ਸੀਨ ਕਾਫੀ ਹਿੱਟ ਰਹੇ। ਹਾਲ ਹੀ ਵਿੱਚ ਇੱਕ ਮੁਲਾਕਾਤ ਵਿੱਚ ਅਭਿਨੇਤਾ ਸੁਨੀਲ ਸ਼ੈਟੀ ਨੇ ਇਸ ਫਿਲਮ ਦੀ ਪਪੂਲੈਰਿਟੀ ਅਤੇ ਇਸ ਦੇ ਡਾਇਰੈਕਟਰ ਪ੍ਰਿਆਦਰਸ਼ਨ ਦੀ ਤਾਰੀਫ ਕੀਤੀ ਹੈ। ਅਸੀਂ ਥੋੜ੍ਹਾ ਬਹੁਤ ਇੰਪਰੋਵਾਈਜ਼ ਕਰਦੇ ਸੀ, ਲੇਕਿਨ ਔਰਤ ਦਾ ਚੱਕਰ ਬਾਬੂ ਭਈਆ ਵਰਗੇ ਡਾਇਲੌਗ ਉਹਨਾਂ ਦੇ ਲਿਖੇ ਹੋਏ ਹਨ। ਹਰ ਸ਼ਬਦ ਉਹਨਾਂ ਦਾ ਲਿਖਿਆ ਹੋਇਆ ਹੈ। ਮੈਂ ਆਪਣੀ ਲਾਈਫ ਦੇ ਵਿੱਚ ਅਜਿਹੇ ਡਾਇਰੈਕਟਰ ਕਦੀ ਵੀ ਨਹੀਂ ਦੇਖੇ। ਉਹ ਕਾਮੇਡੀ ਦੇ ਜ਼ਰੀਏ ਅਜਿਹਾ ਕੁਝ ਦਿਖਾਉਂਦੇ ਹਨ ਜੋ ਹਰੇਕ ਦੇ ਦਿਲੋਂ ਦਿਮਾਗ ਤੇ ਉਤਰ ਜਾਂਦਾ ਹੈ। ਹੇਰਾ ਫੇਰੀ ਤਿੰਨ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਪਰੇਸ਼ ਰਾਵਲ ਫਿਲਮ ਵਿੱਚ ਵਾਪਸ ਆ ਰਹੇ ਹਨ। ਮੈਂ ਬਹੁਤ ਐਕਸਾਈਟਡ ਹਾਂ, ਲੇਕਿਨ ਰਿਲੀਜ਼ ਵਾਲੇ ਦਿਨ ਹੀ ਗੱਲ ਕਰਾਂਗਾ। ਸੁਨੀਲ ਸ਼ੈਟੀ ਦਾ ਕਹਿਣਾ ਹੈ ਕਿ ਅੱਜਕੱਲ੍ਹ ਦੀਆਂ ਫਿਲਮਾਂ ਵਿੱਚ ਰਾਈਟਿੰਗ ਨਹੀਂ ਹੁੰਦੀ, ਉਹ ਚੁਟਕਲੇ ਨਹੀਂ ਹੁੰਦੇ, ਬਸ WhatsApp forward ਵਰਗੇ ਹੁੰਦੇ ਹਨ। ਲੇਕਿਨ ਹੇਰਾ ਫੇਰੀ ਵਰਗੀ ਫਿਲਮ ਚੁਟਕਲਿਆਂ ਤੇ ਆਧਾਰਿਤ ਨਹੀਂ, ਸਿਚੁਏਸ਼ਨ ਤੇ ਬਣੀ ਫਿਲਮ ਹੈ। ਸੁਨੀਲ ਸ਼ੈਟੀ ਦਾ ਕਹਿਣਾ ਹੈ ਕਿ ਅਜਿਹੇ ਫਿਲਮ ਮੇਕਰਾਂ ਦੇ ਨਾਲ ਕੰਮ ਕਰਨਾ ਬਹੁਤ ਵਧੀਆ ਲੱਗਦਾ ਹੈ। ਸੁਨੀਲ ਸ਼ੈਟੀ ਦਾ ਕਹਿਣਾ ਹੈ ਕਿ ਮੇਰੇ ਕੋਲ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਹਨ ਅਤੇ ਸ਼ੋਅ ਹਨ ਜਿਨ੍ਹਾਂ ਦੀ ਮੈਂ ਸ਼ੂਟਿੰਗ ਕਰਦਾ ਹਾਂ। ਮੈਨੂੰ ਇਸ ਫਿਲਮ ਇੰਡਸਟਰੀ ਤੋਂ ਬਹੁਤ ਪਿਆਰ ਮਿਲਿਆ ਹੈ। ਫਿਲਮ ਇੰਡਸਟਰੀ ਮੇਰਾ ਘਰ ਹੈ। ਮੈਂ ਆਪਣੇ ਸਾਥੀ ਕਲਾਕਾਰਾਂ ਦੇ ਨਾਲ ਕੰਮ ਕਰਕੇ ਸੈੱਟ ਤੇ ਬਹੁਤ ਖੁਸ਼ ਹੁੰਦਾ ਹਾਂ। ਇਹ ਮੇਰਾ ਪਰਿਵਾਰ ਹੈ, ਇਹ ਮੇਰੇ ਆਪਣੇ ਹਨ। ਜਦੋਂ ਤੁਸੀਂ ਦਿਲੋਂ ਚਾਹ ਕੇ ਕੋਈ ਵੀ ਕੰਮ ਕਰੋਗੇ ਤਾਂ ਸਫਲਤਾ ਜ਼ਰੂਰ ਮਿਲਦੀ ਹੈ। ਮੈਂ ਹਮੇਸ਼ਾ ਜ਼ਿੰਦਗੀ ਦੇ ਵਿੱਚ ਪੋਜ਼ੀਟਿਵ ਸੋਚ ਅਪਣਾਈ ਹੈ। ਪੋਜ਼ੀਟਿਵ ਸੋਚ ਹੀ ਤੁਹਾਨੂੰ ਆਕਾਸ਼ ਤੇ ਲੈ ਕੇ ਜਾਂਦੀ ਹੈ।
ਦੇਸ਼ ਦੁਆਬਾ ਟੀਵੀ ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।